ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੱਲ੍ਹ ਇੱਕ ਕਨਸੈਪਟ ਆ ਜੋ ਕਿ ਕਾਫੀ ਪਪੂਲਰ ਹੋਇਆ ਪਿਆ। ਇੱਕ ਇਹੋ ਜਿਹਾ ਕਨਸੈਪਟ ਜੋ ਕਹਿੰਦਾ ਕਿ ਜ਼ਿੰਦਗੀ 'ਚ ਤੁਸੀਂ ਜੋ ਚਾਹੁੰਦੇ ਹੋ ਉਹ ਹਾਸਲ ਕਰ ਸਕਦੇ ਹੋ, ਉਹ ਵੀ ਸਿਰਫ ਆਪਣੇ ਵਿਚਾਰਾਂ ਦੀ ਮਦਦ ਨਾਲ, ਜਿਹੜਾ ਕਿ ਇੱਕ ਸੀਕ੍ਰੇਟ ਆ, ਇੱਕ ਰਹੱਸ, ਜਿਹਨੂੰ ਜੇ ਤੁਸੀਂ ਚੰਗੀ ਤਰ੍ਹਾਂ ਸਮਝ ਲਿਆ ਤਾਂ ਦੁਨੀਆ ਦੀ ਕੋਈ ਵੀ ਚੀਜ਼ ਤੁਹਾਡੀ ਪਕੜ ਤੋਂ ਬਾਹਰ ਨਹੀਂ। ਇਹਦਾ ਨਾਮ ਆ the law of attraction.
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 Law of attraction, manifestation, ਇਹ ਸ਼ਬਦ ਕੋਈ ਅੱਜ ਦੇ ਨਹੀਂ ਆ, ਪਰ ਪਿਛਲੇ ਕੁਝ ਸਾਲਾਂ ਤੋਂ ਪੰਜਾਬੀ ਦੇ ਵਿੱਚ ਵੀ ਇਹਨਾਂ ਸ਼ਬਦਾਂ ਨੇ ਆਪਣੀ ਐਂਟਰੀ ਮਾਰ ਲਈ ਹੈ। ਤੇ Law of Attraction ਜਿਹੜਾ ਕਨਸੈਪਟ ਆ, ਹੁਣ ਪੰਜਾਬੀ ਦੇ ਵਿੱਚ ਵੀ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ।
Manifestation ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ।
Manifestation ਜੇ ਤੁਸੀਂ ਆਪਣੇ ਦਿਮਾਗ 'ਚ ਪਾ ਲਓ,
ਕਿਉਂਕਿ ਵੱਡੇ ਵੱਡੇ ਸੈਲੀਬ੍ਰਿਟੀਜ਼ ਵੀ ਦੱਸਦੇ ਆ ਕਿ ਉਹਨਾਂ ਦੀ ਸਕਸੈਸ ਦੇ ਪਿੱਛੇ ਇਹੀ Law of Attraction ਆ।
ये चीज़ है manifestation वाली बात।
ਲੋਕਾਂ ਨੇ ਪੂਰੇ ਕਰੀਅਰ ਖੜੇ ਕੀਤੇ ਹੋਏ ਆ ਸਿਰਫ ਇਹੀ ਕਨਸੈਪਟ ਨੂੰ ਪੜ੍ਹਾ ਪੜ੍ਹਾ ਕੇ, ਤੇ ਇਸੇ ਲਈ YouTube, Instagram ਹਰ ਜਗ੍ਹਾ ਤੇ ਇਹੀ Law ਦੀ ਝਲਕ ਦੇਖਣ ਨੂੰ ਮਿਲ ਜਾਂਦੀ। ਪਰ ਇਹ Law of Attraction ਹੈ ਕੀ? Affirmations, manifestation, ਇਹ ਸਭ ਦਾ ਆਖਿਰ ਮਤਲਬ ਕੀ ਹੈ? ਤੇ ਸਭ ਤੋਂ ਜ਼ਰੂਰੀ ਸਵਾਲ, ਕੀ ਇਹ Law ਸੱਚਮੁੱਚ ਕੰਮ ਕਰਦਾ? ਪੂਰੇ ਮੁੱਦੇ ਦੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਵੀ ਸਿਰਫ manifestation ਦੇ ਨਾਲ ਕੁਝ ਆ ਜੇ, ਇਹ ਬਿਲਕੁਲ ਗਲਤ ਹੈ। Manifestation, ਪੋਜ਼ਿਟਿਵ ਥਿੰਕਿੰਗ, ਇਹ ਬੜਾ ਟ੍ਰਿਕੀ ਵਰਡ ਹੈ।
ਇਹ ਊਰਜਾ ਦੀਆਂ ਤਰੰਗਾਂ ਆਪਾਂ ਇੱਕ ਦੂਜੇ ਨੂੰ ਦਿੰਦੇ ਹਾਂ, ਲੈਂਦੇ ਹਾਂ, ਹਰ ਚੀਜ਼ ਐਵੇਂ ਕੰਮ ਕਰਦੀ ਆ। ਐਵੇਂ ਹੀ ਤੁਹਾਡੇ ਦਿਮਾਗ 'ਚ ਆਉਂਦੇ ਵਿਚਾਰ ਨੇ, ਜੋ ਤੁਸੀਂ ਵਿਚਾਰਕ ਤਰੰਗਾਂ ਮਨ 'ਚ ਪੈਦਾ ਕਰਦੇ।
ਕੁਝ ਲੋਕ ਤਾਂ ਇਹਦੇ ਤੇ ਅੰਨ੍ਹਾ ਵਿਸ਼ਵਾਸ ਕਰਦੇ ਤੇ ਕੁਝ ਲੋਕ ਕਹਿੰਦੇ ਕਿ ਇਹ ਨਿਰੀ ਬਕਵਾਸ ਆ ਤੇ ਇੱਕ SCAM ਤੋਂ ਘੱਟ ਨਹੀਂ। ਪਰ ਮੈਂ ਇਸ ਟੌਪਿਕ ਨੂੰ ਪੂਰੇ ਡਿਟੇਲ ਦੇ ਵਿੱਚ ਡਿਸਕਸ ਕਰਨਾ ਚਾਹੁੰਦਾ। ਹੁਣ ਕੀ ਸਹੀ ਹੈ ਤੇ ਕੀ ਗਲਤ, ਇਹਦਾ ਫੈਸਲਾ ਤੁਸੀਂ ਆਪੇ ਕਰ ਲਿਓ। ਸਭ ਤੋਂ ਪਹਿਲਾਂ Law of Attraction ਨੂੰ ਬੇਸਿਕਸ ਤੋਂ ਸਮਝਦੇ ਹਾਂ। ਹੈ ਕੀ ਇਹ ਜਿਹਦੇ 'ਚ ਦੁਨੀਆ ਇੰਨਾ ਵਿਸ਼ਵਾਸ ਕਰਦੀ ਆ? ਤਾਂ ਦੇਖੋ, ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਆ, ਇਹ ਕਾਹਦੀ ਬਣੀ? ਐਨਰਜੀ, ਊਰਜਾ। ਜ਼ਿੰਦਾ ਚੀਜ਼ਾਂ ਤੋਂ ਲੈ ਕੇ ਮਟੀਰੀਅਲਿਸਟਿਕ ਚੀਜ਼ਾਂ ਤੱਕ, ਪੇੜ ਪੌਦਿਆਂ ਤੋਂ ਲੈ ਕੇ ਸੋਨਾ ਚਾਂਦੀ ਤੱਕ, ਇਹ ਸਭ ਚੀਜ਼ਾਂ 'ਚ ਐਨਰਜੀ ਆ। ਇਹ ਸਾਰਾ ਬ੍ਰਹਮੰਡ ਐਨਰਜੀ ਨਾਲ ਹੀ ਭਰਿਆ ਹੋਇਆ। ਤੇ Law of Attraction ਕਹਿੰਦਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਨਰਜੀ ਨੂੰ ਖਿੱਚ ਕੇ ਆਪਣੀ ਜ਼ਿੰਦਗੀ ਵਿੱਚ ਲਿਆ ਸਕਦੇ ਹੋ। ਮਤਲਬ ਕਿ ਜਿਹੜੀ ਵੀ ਚੀਜ਼ ਵਿੱਚ ਐਨਰਜੀ ਆ, ਤੁਸੀਂ ਉਹਨੂੰ ਅਟਰੈਕਟ ਕਰ ਸਕਦੇ ਹੋ। ਹਰ ਤਰ੍ਹਾਂ ਦੀ ਐਨਰਜੀ ਦੇ ਵਿੱਚੋਂ ਵਾਈਬ੍ਰੇਸ਼ਨਸ ਨਿਕਲਦੀਆਂ। ਜਿਵੇਂ ਤੁਸੀਂ ਹੋ, ਤੁਹਾਡੀ ਵੀ ਵਾਈਬ੍ਰੇਸ਼ਨ ਆ ਤੇ ਤੁਹਾਡੇ ਵਿਚਾਰਾਂ ਦੀ ਵੀ ਵਾਈਬ੍ਰੇਸ਼ਨ ਆ। ਤੇ Law of Attraction ਦੇ ਮੁਤਾਬਕ ਇੱਕੋ ਜਿਹੀਆਂ ਵਾਈਬ੍ਰੇਸ਼ਨਸ ਇੱਕ ਦੂਜੇ ਨੂੰ ਖਿੱਚ ਸਕਦੀਆਂ।
ਲਾਈਕ ਅਟਰੈਕਟਸ ਲਾਈਕ, ਇਹ ਇਹਦਾ ਇੱਕ ਪ੍ਰਿੰਸੀਪਲ ਆ। ਇਹਦਾ ਮਤਲਬ ਪਤਾ ਕੀ ਆ? ਕਿ ਜੋ ਵੀ ਤੁਸੀਂ ਆਪਣੇ ਮਨ ਵਿੱਚ ਸੋਚੋਗੇ, ਉਹ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਆ ਜਾਊ, ਕਿਉਂਕਿ ਤੁਹਾਡੀ ਫ੍ਰੀਕੁਐਂਸੀ ਤੇ ਉਹਨਾਂ ਚੀਜ਼ਾਂ ਦੀ ਫ੍ਰੀਕੁਐਂਸੀ ਆਪਸ ਵਿੱਚ ਮੈਚ ਕਰ ਜਾਂਦੀ ਹੈ। ਨਾ ਕਮਾਲ ਦੀ ਗੱਲ? ਤੇ ਇਹ ਕੋਈ ਆਮ ਜਿਹੀ ਗੱਲ ਨਹੀਂ, ਬਲਕਿ ਨੇਚਰ ਦਾ ਇੱਕ Law ਆ। ਫ੍ਰੀਕੁਐਂਸੀਜ਼ ਇੱਕ ਦੂਜੇ ਨੂੰ ਚੁੰਬਕ ਵਾਂਗ ਖਿੱਚ ਲੈਂਦੀਆਂ। ਸੋ ਸਿਰਫ ਮਨ ਦੇ ਵਿਚਾਰ ਪ੍ਰਗਟ ਕਰਕੇ ਤੁਹਾਨੂੰ ਕੋਈ ਵੀ ਚੀਜ਼ ਮਿਲ ਸਕਦੀ। ਕਿਹਾ ਜਾਂਦਾ ਕਿ ਜੇ ਤੁਸੀਂ ਕਿਸੇ ਵੀ ਵਿਚਾਰ ਨੂੰ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚੰਗੀ ਤਰ੍ਹਾਂ ਧਾਰ ਲਿਆ, ਤਾਂ ਉਹਦੀ ਫ੍ਰੀਕੁਐਂਸੀ ਬ੍ਰਹਮੰਡ ਤੱਕ ਪਹੁੰਚ ਜਾਂਦੀ ਤੇ ਆਪਣੇ ਨਾਲ ਆਪਣੇ ਵਰਗੀਆਂ ਹੋਰ ਫ੍ਰੀਕੁਐਂਸੀਆਂ ਨੂੰ ਖਿੱਚ ਕੇ ਤੁਹਾਡੀ ਜ਼ਿੰਦਗੀ ਵਿੱਚ ਲੈ ਆਉਂਦੀ। ਕਈਆਂ ਨੂੰ ਸ਼ਾਇਦ ਇਹ ਗੱਲ ਹੁਣੇ ਹੀ ਬਹੁਤ ਅਜੀਬ ਲੱਗ ਰਹੀ ਹੋਵੇ, ਪਰ ਜੇ ਤੁਸੀਂ ਪੋਜ਼ਿਟਿਵ ਮਾਈਂਡਸੈਟ ਰੱਖਦੇ ਹੋ, ਪੋਜ਼ਿਟਿਵ ਗੱਲਾਂ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਚੀਜ਼ਾਂ ਹੀ ਹੋਣਗੀਆਂ। ਮਤਲਬ ਕਿ ਜੇ ਤੁਸੀਂ ਇਹ ਵੀ ਸੋਚਦੇ ਹੋ ਕਿ ਮੇਰੇ ਕੋਲ ਢੇਰ ਸਾਰਾ ਪੈਸਾ ਹੋਵੇ, ਵੱਡਾ ਘਰ ਹੋਵੇ, ਵੱਡੀ ਗੱਡੀ ਹੋਵੇ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹੀ ਚੀਜ਼ਾਂ ਆ ਜਾਂਦੀਆਂ, ਕਿਉਂਕਿ ਪੋਜ਼ਿਟਿਵ ਵਿਚਾਰ ਪੋਜ਼ਿਟਿਵ ਚੀਜ਼ਾਂ ਨੂੰ ਚੁੰਬਕ ਵਾਂਗੂ ਖਿੱਚ ਲਿਆਉਂਦੇ। ਜੀ ਹਾਂ, ਤੁਹਾਡੇ ਵਿਚਾਰ, ਤੁਹਾਡੀਆਂ ਫੀਲਿੰਗਸ 'ਚ ਇਹ ਤਾਕਤ ਆ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਮੈਨੀਫੈਸਟ ਕਰਕੇ ਆਪਣੀ ਜ਼ਿੰਦਗੀ ਵਿੱਚ ਲਿਆ ਸਕਦੇ। manifestation ਆਹੀ ਹੁੰਦੀ ਕਿ ਕਿਸੇ ਵੀ ਚੀਜ਼ ਨੂੰ ਖਿੱਚ ਕੇ ਆਪਣੀ ਜ਼ਿੰਦਗੀ ਵਿੱਚ ਲੈ ਆਉਣਾ, ਉਹਦੀ ਫ੍ਰੀਕੁਐਂਸੀ 'ਤੇ ਸੋਚ ਕੇ। ਬਸ ਆਪਣੀ ਫ੍ਰੀਕੁਐਂਸੀ ਮੈਚ ਕਰੋ ਆਪਣੀ ਮਨਚਾਹੀ ਚੀਜ਼ ਨਾਲ। ਇੰਨਾ ਸਿੰਪਲ ਆ ਇਹ ਕਨਸੈਪਟ। ਇਹਦੀ ਇੱਕ ਦੋ ਐਗਜ਼ਾਮਪਲਸ ਦਿੰਦੇ ਹੁੰਦੇ, ਕਹਿੰਦੇ ਕਿ ਜਿਵੇਂ ਰੇਡੀਓ ਹੁੰਦਾ, ਜੇ ਆਪਾਂ ਉਹਨੂੰ ਅਠਾਨਵੇਂ ਪੁਆਇੰਟ ਤਿੰਨ ਦੀ ਫ੍ਰੀਕੁਐਂਸੀ 'ਤੇ ਸੈੱਟ ਕਰਦੇ ਹਾਂ ਤਾਂ ਆਪਾਂ ਨੂੰ ਉਹੀ ਫ੍ਰੀਕੁਐਂਸੀ ਦਾ ਬਰੋਡਕਾਸਟ ਮਿਲਦਾ। ਇਹ ਨਹੀਂ ਕਿ ਜੇ ਆਪਾਂ ਅਠਾਨਵੇਂ ਪੁਆਇੰਟ ਤਿੰਨ ਸੈੱਟ ਕੀਤਾ ਤੇ ਆਪਾਂ ਨੂੰ ਮਿਲ ਰਿਹਾ ਪਚਾਨਵੇਂ ਪੁਆਇੰਟ ਇੱਕ। ਜਿਵੇਂ ਟੀ ਵੀ ਦੇ ਚੈਨਲ ਹੁੰਦੇ, ਜੇ ਆਪਾਂ ਸਟਾਰ ਪਲੱਸ ਦਾ ਚੈਨਲ ਲਗਾਇਆ ਤਾਂ ਆਪਾਂ ਨੂੰ ਸਟਾਰ ਪਲੱਸ 'ਤੇ ਆਉਣ ਵਾਲੇ ਨਾਟਕ ਹੀ ਦੇਖਣ ਨੂੰ ਮਿਲਣਗੇ, ਕੋਈ ਪੋਗੋ ਚੈਨਲ ਦੇ ਕਾਰਟੂਨ ਤਾਂ ਨਹੀਂ। ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਉਹੀ ਚੀਜ਼ ਮੈਨੀਫੈਸਟ ਹੁੰਦੀ ਜਿਹਦੀ ਫ੍ਰੀਕੁਐਂਸੀ ਤੁਹਾਡੇ ਵਿਚਾਰਾਂ ਨਾਲ ਮੈਚ ਕਰਦੀ ਆ। ਤੇ ਇਹਦੀ ਕੋਈ ਲਿਮਿਟ ਨਹੀਂ ਆ, ਤੁਸੀਂ ਚੰਗੀ ਸਿਹਤ ਵੀ ਮੈਨੀਫੈਸਟ ਕਰ ਸਕਦੇ ਹੋ। ਤੇ ਇਸ ਤੋਂ ਵੀ ਕਮਾਲ ਦੀ ਗੱਲ, ਲੋਕ ਤਾਂ ਆਪਣੀ ਜ਼ਿੰਦਗੀ ਵਿੱਚ ਹਸਬੈਂਡ ਜਾਂ ਵਾਈਫ ਵੀ ਮੈਨੀਫੈਸਟ ਕਰਦੇ ਆ। ਹੁਣ ਜਿਵੇਂ ਪੋਜ਼ਿਟਿਵ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਪ੍ਰਗਟ ਹੋ ਜਾਂਦੀਆਂ, ਉਵੇਂ ਨੈਗੇਟਿਵ ਚੀਜ਼ਾਂ ਵੀ ਆ ਜਾਂਦੀਆਂ। ਜੇ ਤੁਹਾਡੇ ਵਿਚਾਰ ਨੈਗੇਟਿਵ ਨੇ, ਉਦਾਸੀ ਵਾਲੇ ਨੇ, ਤਾਂ ਉਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਮੈਨੀਫੈਸਟ ਹੋਣ ਲੱਗ ਜਾਂਦੀਆਂ। ਜਿਵੇਂ ਜੇ ਤੁਹਾਡੇ ਦਿਮਾਗ ਵਿੱਚ ਹਰ ਟਾਈਮ ਆਹੀ ਚੱਲਦਾ ਰਹਿੰਦਾ ਕਿ ਮੈਂ ਗਰੀਬ ਹਾਂ, ਮੇਰੇ ਕੋਲ ਪੈਸੇ ਹੈ ਨਹੀਂ, ਮੇਰੇ ਚੰਗੇ ਦੋਸਤ ਹੈ ਨਹੀਂ, ਚੰਗੇ ਕੱਪੜੇ ਹੈ ਨਹੀਂ ਜਾਂ ਚੰਗਾ ਫੋਨ ਹੈ ਨਹੀਂ, ਤਾਂ ਆਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਮੈਨੀਫੈਸਟ ਹੋਊ। ਜੇ ਤੁਸੀਂ ਸੋਚਦੇ ਹੋ ਕਿ ਮੈਂ ਲੇਟ ਨਾ ਹੋ ਜਾਂ, ਤਾਂ ਤੁਸੀਂ ਜ਼ਰੂਰ ਲੇਟ ਹੋਵੋਗੇ। ਜੇ ਤੁਸੀਂ ਸੋਚਦੇ ਹੋ ਕਿ ਮੈਂ ਕਿਤੇ ਕਰਜ਼ੇ ਥੱਲੇ ਨਾ ਦਬ ਜਾਂ, ਤਾਂ ਤੁਹਾਡੀ ਜ਼ਿੰਦਗੀ 'ਚ ਜ਼ਰੂਰ ਕਰਜ਼ਾ ਆਏਗਾ, ਕਿਉਂਕਿ Law of Attraction ਦੇ ਮੁਤਾਬਕ ਤੁਸੀਂ ਉਹੀ ਚੀਜ਼ਾਂ ਦੀ ਫ੍ਰੀਕੁਐਂਸੀ ਬ੍ਰਹਮੰਡ ਵਿੱਚ ਭੇਜਦੇ ਹੋ ਤੇ ਫਿਰ ਉਹੀ ਚੀਜ਼ਾਂ ਮੈਨੀਫੈਸਟ ਹੋ ਜਾਂਦੀਆਂ। ਇਹ ਸਾਰਾ ਕੁਝ ਦ ਸੀਕਰੇਟ ਨਾਮ ਦੀ ਕਿਤਾਬ ਵਿੱਚ ਲਿਖਿਆ ਹੋਇਆ ਮਿਲਦਾ, ਜੋ ਕਿ ਦੋ ਹਜ਼ਾਰ ਛੇ ਵਿੱਚ ਲਿਖੀ ਗਈ ਸੀ ਤੇ ਉਸੇ ਸਾਲ ਇਹਦੇ ਉੱਤੇ ਪਹਿਲਾਂ ਇੱਕ ਡਾਕੂਮੈਂਟਰੀ ਵੀ ਬਣੀ ਸੀ।
ਮੈਂ ਇੰਗਲਿਸ਼ ਵਿੱਚ ਵੀ ਕਿਤਾਬ ਪੜ੍ਹੀ ਹੈ, ਪੰਜਾਬੀ ਵਿੱਚ ਵੀ ਪੜ੍ਹੀ ਹੈ ਤੇ ਡਾਕੂਮੈਂਟਰੀ ਵੀ ਦੇਖੀ ਹੈ। ਸੋ ਇਸ ਆਈਡੀਆ ਨੂੰ ਕਿਵੇਂ ਡਿਫਾਈਨ ਕੀਤਾ ਜਾਂਦਾ, ਇਹ ਮੈਂ ਚੰਗੀ ਤਰ੍ਹਾਂ ਜਾਣਦਾ। Law of Attraction ਨੂੰ ਗ੍ਰੈਵਿਟੀ ਦੇ ਨਾਲ ਕੰਪੇਅਰ ਕੀਤਾ ਜਾਂਦਾ। ਜਿਵੇਂ ਕੁਦਰਤ ਦਾ ਨਿਯਮ ਆ ਕਿ ਧਰਤੀ ਤੋਂ ਉੱਪਰ ਉਛਾਲੀ ਹੋਈ ਚੀਜ਼ ਵਾਪਸ ਧਰਤੀ ਤੇ ਜ਼ਰੂਰ ਆਉਂਦੀ ਆ, ਉਵੇਂ ਇਹ ਵੀ ਕੁਦਰਤ ਦਾ ਨਿਯਮ ਆ ਕਿ ਜੋ ਤੁਸੀਂ ਮੈਨੀਫੈਸਟ ਕਰੋਗੇ ਉਹੀ ਹੋਊਗਾ। ਕਹਿਣ ਦਾ ਭਾਵ ਕਿ ਇਹ ਕੋਈ ਆਮ ਜਿਹੀ ਗੱਲ ਨਹੀਂ, ਬਲਕਿ ਨੇਚਰ ਦਾ ਇੱਕ Law ਆ। ਇਹਦੇ ਪ੍ਰਚਾਰਕ ਕਲੇਮ ਕਰਦੇ ਆ ਕਿ ਇਹ ਸਾਇੰਟੀਫਿਕਲੀ ਟਰੂ ਆ, ਕਿਸੇ ਦਾ ਓਪੀਨੀਅਨ ਨਹੀਂ ਬਲਕਿ ਸਾਇੰਟੀਫਿਕਲੀ ਸੱਚ ਆ। ਇੱਥੇ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਕਾਫੀ ਪਪੂਲਰ ਐਕਸਪੈਰੀਮੈਂਟ ਹੋਇਆ ਵਾਟਰ ਕ੍ਰਿਸਟਲਸ ਵਾਲਾ, ਜਿਹਨੂੰ ਅਕਸਰ ਇਸ ਕਨਸੈਪਟ ਦੀ ਸਪੋਰਟ 'ਚ ਸ਼ੋਅ ਕੀਤਾ ਜਾਂਦਾ, ਤੇ ਇਹ ਪਰਫਾਰਮ ਕੀਤਾ ਡਾਕਟਰ ਮਸਾਰੂ ਇਮੋਟੋ ਨੇ। ਉਹਨੇ ਕੀ ਕੀਤਾ ਕਿ ਦੋ ਅਲੱਗ-ਅਲੱਗ ਕੰਟੇਨਰਾਂ 'ਚ ਪਾਣੀ ਲਿਆ, ਇੱਕ ਕੰਟੇਨਰ 'ਚ ਲਿਖ ਦਿੱਤਾ ਲਵ ਤੇ ਦੂਸਰੇ ਕੰਟੇਨਰ 'ਤੇ ਲਿਖ ਦਿੱਤਾ ਹੇਟ। ਤੇ ਲਵ ਵਾਲੇ ਪਾਣੀ ਨੂੰ ਪੋਜ਼ਿਟਿਵ ਗੱਲਾਂ ਬੋਲੀਆਂ ਗਈਆਂ ਕਿ ਤੂੰ ਬਹੁਤ ਹੀ ਖੂਬਸੂਰਤ ਆ, ਤੂੰ ਬਹੁਤ ਹੀ ਚੰਗਾ, ਤੇ ਹੇਟ ਵਾਲੇ ਪਾਣੀ ਨੂੰ ਨੈਗੇਟਿਵ ਗੱਲਾਂ ਬੋਲੀਆਂ ਗਈਆਂ, ਜਿਵੇਂ ਮੈਨੂੰ ਤੇਰੇ ਤੋਂ ਨਫ਼ਰਤ ਆ। ਤੇ ਫਿਰ ਦੋਨੋਂ ਕੰਟੇਨਰਾਂ ਦੇ ਪਾਣੀ ਨੂੰ ਫਰੀਜ਼ ਕਰਕੇ ਉਹਨਾਂ ਦੇ ਮੋਲੀਕਿਊਲਸ ਮਾਈਕਰੋਸਕੋਪ ਨਾਲ ਦੇਖੇ। ਉਹਨੇ ਪਾਇਆ ਕਿ ਜਿਹੜੇ ਪਾਣੀ ਨੂੰ ਪੋਜ਼ਿਟਿਵ ਗੱਲਾਂ ਬੋਲੀਆਂ ਉਹਦੇ ਕ੍ਰਿਸਟਲਸ ਬਹੁਤ ਸੋਹਣੇ ਬਣੇ, ਤੇ ਜਿਹੜੇ ਪਾਣੀ ਨੂੰ ਨੈਗੇਟਿਵ ਗੱਲਾਂ ਬੋਲੀਆਂ ਉਹਦੇ ਕ੍ਰਿਸਟਲਸ ਬਹੁਤ ਹੀ ਡਿਸਆਰਗੇਨਾਈਜ਼ਡ ਤੇ ਬਦਸੂਰਤ ਜਿਹੇ ਬਣੇ। ਇਹਨਾਂ ਦੀਆਂ ਇਹ ਫੋਟੋਗ੍ਰਾਫਸ ਲਈਆਂ ਗਈਆਂ। Law of Attraction the fundamental claim ਹੀ ਆਹੀ ਆ ਕਿ ਤੁਹਾਡੇ ਅੰਦਰ ਦੇ ਵਿਚਾਰ ਬਾਹਰ ਦੀ ਦੁਨੀਆ ਨੂੰ ਫਿਜ਼ੀਕਲੀ ਬਦਲ ਸਕਦੇ, ਤੇ ਜ਼ਾਹਿਰ ਆ ਇਹ ਐਕਸਪੈਰੀਮੈਂਟ ਵੀ ਆਹੀ ਪ੍ਰੂਵ ਕਰਦਾ ਹਨਾ। ਇੱਕ ਛੋਟੀ ਜਿਹੀ ਪ੍ਰੋਬਲਮ ਆ, ਇਹ ਐਕਸਪੈਰੀਮੈਂਟ ਕਦੀ ਪ੍ਰੂਵ ਹੀ ਨਹੀਂ ਹੋ ਪਾਇਆ। ਇਮੋਟੋ ਨੇ ਇਹ ਐਕਸਪੈਰੀਮੈਂਟਸ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕੀਤੇ ਸੀ, ਪਰ ਕਿਸੇ ਵੀ ਹੋਰ ਸਾਇੰਟਿਸਟ ਨੂੰ ਸੇਮ ਰਿਜ਼ਲਟ ਨਹੀਂ ਮਿਲੇ। ਕੋਈ ਵੀ ਚੀਜ਼ ਸਾਇੰਟੀਫਿਕਲੀ ਟਰੂ ਉਦੋਂ ਹੁੰਦੀ ਆ ਜਦੋਂ ਬਾਕੀ ਦੇ ਰਿਸਰਚਰਾਂ ਨੂੰ ਵੀ ਸੇਮ ਹੀ ਰਿਜ਼ਲਟ ਮਿਲੇ ਆਪੋ ਆਪਣੇ ਐਕਸਪੈਰੀਮੈਂਟਸ ਕਰਕੇ, ਪਰ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਇਮੋਟੋ ਦੀ ਰਿਸਰਚ ਕਿਸੇ ਵੀ ਪੀਅਰ ਰਿਵਿਊਡ ਸਾਇੰਟੀਫਿਕ ਜਰਨਲ ਦੇ ਵਿੱਚ ਨਹੀਂ ਛਪੀ। ਇਸ ਲਈ ਕਿਹਾ ਜਾਂਦਾ ਕਿ ਇਮੋਟੋ ਨੇ ਐਕਸਪੈਰੀਮੈਂਟ ਦੇ ਵਿੱਚ ਕੁਝ ਫੇਰ ਬਦਲ ਕੀਤੇ ਤਾਂ ਕਿ ਉਹ ਆਪ ਦਾ ਆਈਡੀਆ ਸਪੋਰਟ ਕਰ ਸਕੇ। ਹੁਣ ਕੋਈ ਵੀ ਰੀਜ਼ਨੇਬਲ ਸਾਇੰਟਿਸਟ ਇਸ ਆਈਡੀਆ ਨੂੰ ਸਪੋਰਟ ਨਹੀਂ ਕਰਦਾ। ਉੱਤੋਂ ਮਸਾਰੂ ਇਮੋਟੋ ਕੋਈ ਵੀ ਸਾਇੰਟਿਸਟ ਨਹੀਂ ਸੀ, ਉਹ ਇੱਕ ਆਲਟਰਨੇਟ ਮੈਡੀਸਿਨ ਦਾ ਡਾਕਟਰ ਸੀ ਜਿਹਦੀ ਡਿਗਰੀ ਉਹਨੇ ਓਪਨ ਇੰਟਰਨੈਸ਼ਨਲ ਯੂਨੀਵਰਸਿਟੀ ਇੰਡੀਆ ਤੋਂ ਲਈ ਸੀ। ਮਤਲਬ ਕਿ ਸਿੱਧੇ ਸ਼ਬਦਾਂ ਦੇ ਵਿੱਚ ਉਹ ਇੱਕ ਸੂਡੋ ਸਾਇੰਟਿਸਟ ਸੀ। ਤੁਸੀਂ ਇਹ ਵੈਬਸਾਈਟ ਦੇਖ ਸਕਦੇ ਹੋ ਕਿ ਕਿੱਦਾਂ ਦੇ ਪ੍ਰੋਡਕਟਸ ਵੇਚ ਕੇ ਉਹਦਾ ਬਿਜ਼ਨਸ ਚੱਲਦਾ ਸੀ। ਹੁਣ ਇਹ Law ਕਲੇਮ ਕਰਦਾ ਕਿ ਤੁਹਾਡੇ ਅੰਦਰ ਦੇ ਵਿਚਾਰ ਤੁਹਾਡੀ ਬਾਹਰਲੀ ਦੁਨੀਆ ਤੇ ਡਾਇਰੈਕਟ ਅਸਰ ਪਾਉਂਦੇ। ਆਪਾਂ ਇੱਕ ਥਾਟ ਐਕਸਪੈਰੀਮੈਂਟ ਕਰਦੇ ਹਾਂ। ਮੰਨ ਲਓ ਕਿ ਇੱਕ ਹਜ਼ਾਰ ਬੰਦੇ ਆ ਤੇ ਆਪਾਂ ਉਹਨਾਂ ਨੂੰ ਕੁਆਇਨ ਟੌਸ ਕਰਨ ਦੇ ਲਈ ਕਹਿੰਦੇ ਆ।
ਤੇ ਜਿਨ੍ਹਾਂ ਦਾ ਵੀ ਹੈਡਸ ਆ ਗਿਆ ਉਹ ਜਿੱਤ ਗਏ। ਹੁਣ ਹੈੱਡ ਤੇ ਟੇਲ ਆਉਣ ਦਾ ਫਿਫਟੀ ਫਿਫਟੀ ਚਾਂਸ ਆ। ਸਿੱਕੇ ਟੌਸ ਕੀਤੇ, ਪੰਜ ਸੌ ਦਾ ਹੈੱਡ ਆ ਗਿਆ, ਉਹ ਜਿੱਤ ਗਏ। ਫਿਰ ਟੌਸ ਕੀਤਾ, ਢਾਈ ਸੌ ਦਾ ਹੈੱਡ ਆ ਗਿਆ। ਫਿਰ ਸਿੱਕਾ ਉਛਾਲਿਆ, ਇੱਕ ਸੌ ਪੱਚੀਆਂ ਦਾ ਹੈੱਡ ਆ ਗਿਆ, ਆਪਾਂ ਇੱਕ ਸੌ ਵੀਹ ਮੰਨ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਸੱਠ ਰਹਿ ਗਏ, ਫਿਰ ਤੀਹ, ਫਿਰ ਪੰਦਰਾਂ, ਫਿਰ ਮੰਨ ਲੈਂਦੇ ਹਾਂ ਅੱਠ, ਚਾਰ, ਦੋ ਤੇ ਅਖੀਰ 'ਚ ਇੱਕ। ਜਿਹੜਾ ਅਖੀਰ 'ਚ ਜਿੱਤਿਆ ਉਹਨੂੰ ਦਸ ਵਾਰ ਲਗਾਤਾਰ ਹੈੱਡ ਮਿਲਿਆ। ਤੇ ਜੇ ਤੁਸੀਂ ਉਹਦਾ ਇੰਟਰਵਿਊ ਲਓ ਜਾ ਕੇ, ਉਹਨੇ ਪਤਾ ਕੀ ਕਹਿਣਾ ਕਿ ਮੈਂ ਤਾਂ ਮੈਨੀਫੈਸਟ ਕਰ ਰਿਹਾ ਸੀ ਕਿ ਹੈੱਡ ਹੀ ਆਊ। ਹੁਣ ਜੇ ਹਜ਼ਾਰ ਦੇ ਹਜ਼ਾਰ ਜਣੇ ਮੈਨੀਫੈਸਟ ਕਰ ਰਹੇ ਸੀ, ਫਿਰ ਵੀ ਐਂਡ ਦੇ ਵਿੱਚ ਜਾ ਕੇ ਤਾਂ ਸਿਰਫ ਇੱਕ ਜਣਾ ਹੀ ਰਹਿ ਜਾਊਗਾ। ਤਾਂ ਕੀ ਬਾਕੀਆਂ ਦੀ manifestation ਝੂਠ ਸੀ? ਇਹਦਾ ਪਤਾ ਕਿਵੇਂ ਲੱਗੂ ਕਿ manifestation ਸਹੀ ਹੈ ਕਿ ਗਲਤ? ਇੱਥੇ ਆ ਕੇ ਲੋਕ ਕਹਿ ਰਹੇ ਹੁੰਦੇ ਕਿ ਤੁਸੀਂ ਮੈਨੀਫੈਸਟ ਚੰਗੀ ਤਰ੍ਹਾਂ ਨਹੀਂ ਕੀਤਾ, ਪਰ ਇਹ ਤਾਂ ਪ੍ਰੋਬੇਬਿਲਿਟੀ ਆ। ਤੁਸੀਂ ਸਿਰਫ ਚਾਹ ਕੇ ਹੈੱਡ ਥੋੜ੍ਹੀ ਨਾ ਪਾ ਸਕਦੇ ਹੋ। ਮੰਨ ਲਓ ਇੱਕ ਕਲਾਸ ਆ ਪੰਜਾਹ ਬੱਚਿਆਂ ਦੀ ਤੇ ਹਰ ਬੱਚਾ ਮੈਨੀਫੈਸਟ ਕਰ ਰਿਹਾ ਕਿ ਉਹ ਫਸਟ ਆਵੇ, ਪਰ ਇਹ ਤਾਂ ਰੀਅਲਿਸਟਿਕਲੀ ਪੋਸੀਬਲ ਨਹੀਂ ਨਾ। ਐਟ the and ਸਿਰਫ ਇੱਕ ਬੱਚਾ ਹੀ ਫਸਟ ਆਊਗਾ, ਤਾਂ ਕਿ ਬਾਕੀ ਦੇ ਉਣੰਜਾ ਬੱਚਿਆਂ ਦੀ manifestation ਸਟਰੋਂਗ ਨਹੀਂ ਸੀ? ਇਹ ਕਿੱਦਾਂ ਪਤਾ ਕਰੀਏ ਕਿ manifestation ਸਟਰੋਂਗ ਸੀ ਕਿ ਨਹੀਂ, ਸਹੀ ਸੀ ਕਿ ਗਲਤ? ਐਕਚੁਅਲੀ ਪ੍ਰੋਬਲਮ ਹੀ ਆਹੀ ਆ ਕਿ ਤੁਸੀਂ ਇਸ Law ਨੂੰ ਗਲਤ ਵੀ ਨਹੀਂ ਪ੍ਰੂਵ ਕਰ ਸਕਦੇ। ਇਹ ਅਨਫੋਲਸੀਫਾਏਬਲ ਆ, ਕਿਉਂਕਿ ਲੋਕ ਸਿੰਪਲੀ ਕਹਿ ਦਿੰਦੇ ਕਿ ਤੁਸੀਂ ਚੱਜ ਨਾਲ ਨਹੀਂ ਮੈਨੀਫੈਸਟ ਕੀਤਾ।
ਤੁਹਾਡਾ manifestation ਤੋਂ ਬਿਲੀਵ ਉੱਠਣ ਲੱਗ ਜਾਊਗਾ। And actually that is a test. ਉਹ ਤੁਹਾਡਾ ਟੈਸਟ ਹੁੰਦਾ ਕਿ ਤੁਸੀਂ ਕਿੰਨੀ
ਤੇ ਬਲੇਮ ਸਾਰਾ ਵਿਕਟਿਮ ਤੇ ਪੈ ਜਾਂਦਾ। ਲੋਕਾਂ ਨੂੰ ਕਈ ਤਰ੍ਹਾਂ ਦੇ ਚੱਕਰਾਂ 'ਚ ਪਾਇਆ ਜਾਂਦਾ ਕਿ ਕਿਸੇ ਤਰੀਕੇ manifestation ਪੂਰੀ ਹੋ ਜੇ। ਜਿਵੇਂ ਕਾਪੀਆਂ ਤੇ ਪ੍ਰੈਜ਼ੈਂਟ ਕੰਟੀਨਿਊਸ ਟੈਂਸ ਦੇ ਵਿੱਚ ਐਫਰਮੇਸ਼ਨਸ ਲਿਖਣੀਆਂ, three six nine method, five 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 method ਕਰਕੇ ਕਈ ਤਰ੍ਹਾਂ ਦੇ ਝਮੇਲਿਆਂ ਦੇ ਵਿੱਚ ਲੋਕਾਂ ਨੂੰ ਫਸਾਇਆ ਜਾਂਦਾ। ਅਗਲਾ ਪੁਆਇੰਟ, ਜਿਹੜਾ ਕਿ ਮੇਰੇ ਓਪੀਨੀਅਨ ਦੇ ਵਿੱਚ ਇਸ ਕਨਸੈਪਟ ਦੀ ਸਭ ਤੋਂ ਵੱਡੀ ਕ੍ਰਿਟਿਸਿਜ਼ਮ ਆ, ਉਹ ਆ Toxic Positivity. ਦੇਖੋ, ਜਿਹੜੇ ਵੀ ਲੋਕ ਇਸ ਕਨਸੈਪਟ ਦੀ ਸ਼ਰਨ ਦੇ ਵਿੱਚ ਆਉਂਦੇ ਆ, ਉਹ ਆਪਣੀ ਜ਼ਿੰਦਗੀ ਤੋਂ ਕੋਈ ਜ਼ਿਆਦਾ ਸੰਤੁਸ਼ਟ ਨਹੀਂ ਹੁੰਦੇ। ਇਸ ਲਈ ਉਹ ਜਿਸ ਪੋਜੀਸ਼ਨ 'ਤੇ ਹੁੰਦੇ, ਉਹ ਉਹਨੂੰ ਬਦਲਣਾ ਚਾਹੁੰਦੇ ਹੁੰਦੇ, ਤੇ Law of Attraction ਉਹਨਾਂ ਨੂੰ ਪੋਜ਼ੀਟਿਵਿਟੀ ਦਾ ਇੱਕ ਰਾਹ ਦਿਖਾਉਂਦਾ, ਕਿਉਂਕਿ ਤੁਹਾਡੇ ਵਿਚਾਰਾਂ ਦੇ ਨਾਲ ਹੀ manifestation ਹੁੰਦੀ। ਹੁਣ ਉਹ ਲੋਕ ਇਸ ਪੋਜ਼ੀਟਿਵਿਟੀ ਦੇ ਵਿੱਚ ਇੰਨਾ ਜ਼ਿਆਦਾ ਡੁੱਬ ਜਾਂਦੇ ਕਿ ਉਹ ਕਿਸੇ ਨੈਗੇਟਿਵ ਵਿਚਾਰ ਨੂੰ ਸੁਣ ਤੱਕ ਵੀ ਨਹੀਂ ਸਕਦੇ। ਈਵਨ ਕਿ ਜਿਹੜਾ ਬੰਦਾ ਨੈਗੇਟਿਵ ਸ਼ਬਦ ਵੀ ਬੋਲੇ, ਉਹ ਉਹਨੂੰ ਨੇੜੇ ਵੀ ਨਹੀਂ ਲੱਗਣ ਦਿੰਦੇ। ਮੈਂ ਇੱਕ ਪਰਸਨਲ ਐਗਜ਼ਾਮਪਲ ਦਿੰਦਾ। ਮੈਂ ਜਦੋਂ ਨਵਾਂ ਨਵਾਂ ਕੈਨੇਡਾ ਆਇਆ ਸੀ ਤਾਂ ਮੈਂ ਇੱਕ ਜਗ੍ਹਾ 'ਤੇ ਕੰਮ ਲੱਗਿਆ, ਮੇਰਾ ਪਹਿਲਾ ਕੰਮ ਹੀ ਸੀ ਉਹ। ਹੁਣ ਉੱਥੇ ਜਿਹੜਾ ਮਾਲਕ ਸੀ ਉਹ ਇਸ Law of Attraction ਦੇ ਵਿੱਚ ਕਾਫੀ ਬਲੀਵ ਕਰਦਾ ਸੀ, ਅਤੇ ਉਹਨਾਂ ਦੀ ਇੱਕ ਮਸ਼ੀਨ ਸੀ, ਉੱਥੇ ਫੱਟਿਆਂ ਨੂੰ ਪੇਂਟ ਕਰਦੇ ਸੀ, ਅਤੇ ਉਹ ਮਸ਼ੀਨ ਕਈ ਵਾਰ ਜਾਮ ਹੋ ਜਾਂਦੀ ਸੀ, ਅਤੇ ਮੇਰੇ ਹੁੰਦਿਆਂ ਕਾਫੀ ਵਾਰੀ ਜਾਮ ਹੋਈ। ਇੱਦਾਂ ਹੀ ਇੱਕ ਦਿਨ ਹਜੇ ਕੰਮ 'ਤੇ ਆਏ ਨੂੰ ਦੋ ਘੰਟੇ ਵੀ ਨਹੀਂ ਸੀ ਹੋਏ ਅਤੇ ਮਸ਼ੀਨ ਠੀਕ ਨਹੀਂ ਸੀ ਚੱਲ ਰਹੀ।
ਅਤੇ ਮੈਂ ਸਿਰਫ ਇੰਨਾ ਪੁੱਛਿਆ ਕਿ ਇਹ ਮਸ਼ੀਨ ਜਾਮ ਤਾਂ ਨਹੀਂ ਹੋ ਗਈ? ਉਹ ਬੰਦਾ ਮੈਨੂੰ ਟੁੱਟ ਕੇ ਪੈ ਗਿਆ ਕਿ ਮੈਂ ਇੰਨੀ ਨੈਗੇਟਿਵ ਗੱਲ ਕਹਿ ਵੀ ਕਿਵੇਂ ਦਿੱਤੀ। ਮੈਨੂੰ ਉਦੋਂ ਇਹ ਚੀਜ਼ ਸਮਝ ਨਹੀਂ ਸੀ ਕਿ ਵੀ ਮੈਂ ਤਾਂ ਸਿਰਫ ਇੱਕ ਸਵਾਲ ਹੀ ਪੁੱਛਿਆ, ਪਰ ਉਹਦੇ ਮੁਤਾਬਕ ਮੇਰੇ ਨੈਗੇਟਿਵ ਵਿਚਾਰ ਉਹਦੇ ਕੰਮ 'ਤੇ ਅਸਰ ਪਾ ਰਹੇ ਸੀ ਅਤੇ ਉਹ ਮੈਨੂੰ ਬਹੁਤ ਬੋਲਿਆ ਅਤੇ ਮੈਨੂੰ ਉਸ ਦਿਨ ਤੋਂ ਬਾਅਦ ਉਹਨੇ ਕੰਮ 'ਤੇ ਨਹੀਂ ਬੁਲਾਇਆ ਕਦੇ। ਹਾਲਾਂਕਿ ਮੇਰਾ ਦੋਸਤ ਜਿਹੜਾ ਕਿ ਮੇਰੇ ਤੋਂ ਵੀ ਬਾਅਦ ਵਿੱਚ ਉਸ ਕੰਮ 'ਤੇ ਲੱਗਿਆ, ਉਹ ਜਾਂਦਾ ਰਿਹਾ। ਹੁਣ ਇੱਦਾਂ ਦੀ ਟੋਕਸਿਕ ਪੋਜ਼ੀਟਿਵਿਟੀ ਬੰਦੇ ਨੂੰ ਫੋਰਸ ਕਰਦੀ ਕਿ ਆਪਣੇ ਵਿਚਾਰ ਤਾਂ ਪੋਜ਼ੀਟਿਵ ਰੱਖਣੇ ਹੀ ਰੱਖਣੇ, ਪਰ ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਵਿਚਾਰ ਵੀ ਪੋਜ਼ੀਟਿਵ ਰੱਖਣੇ। ਇਹਦਾ ਮਤਲਬ ਪਤਾ ਕੀ ਆ? ਕਿ ਤੁਸੀਂ ਡਾਕਟਰ ਜਾਂ ਨਰਸ ਵੀ ਨਹੀਂ ਬਣ ਸਕਦੇ, ਕਿਉਂਕਿ ਤੁਹਾਡੇ ਆਲੇ ਦੁਆਲੇ ਦੀ ਨੈਗੇਟਿਵਿਟੀ ਹੀ ਤੁਹਾਡੇ ਅੰਦਰ ਮੈਨੀਫੈਸਟ ਹੋਊਗੀ। ਨਾ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ, ਨਾ ਤੁਸੀਂ ਕਿਸੇ ਗਰੀਬ ਬੰਦੇ ਦੇ ਨਾਲ ਉੱਠ ਬੈਠ ਸਕਦੇ। ਕਿਸੇ ਵੀ ਨੈਗੇਟਿਵ ਪ੍ਰਕਾਰ ਦੇ ਬੰਦੇ ਦੇ ਨਾਲ ਤੁਹਾਡਾ ਮਿਲਾਪ ਹੋਣਾ ਵੀ ਤੁਹਾਡੀ ਸਿਹਤ ਦੇ ਲਈ ਹਾਨੀਕਾਰਕ ਹੋ ਸਕਦਾ, ਕਿਉਂਕਿ ਉਹੀ ਨੈਗੇਟਿਵਿਟੀ ਤੁਹਾਡੇ ਅੰਦਰ ਮੈਨੀਫੈਸਟ ਹੋਊਗੀ। ਇਸ ਲਈ ਇਹ ਕਾਫੀ ਵੱਡੇ ਨੁਕਸ ਆ Law of Attraction ਦੇ। ਪਰ ਜੇ Law ਸੱਚੀ ਇੰਨਾ ਯੂਜ਼ਲੈਸ ਆ, ਫਿਰ ਇਹ ਇੰਨਾ ਪੋਪੂਲਰ ਕਿਉਂ ਆ? ਵੱਡੇ ਵੱਡੇ ਸੈਲੀਬ੍ਰਿਟੀਜ਼ ਆਪਣੀ ਸਕਸੈਸ ਦੇ ਪਿੱਛੇ ਇਸੇ Law ਦਾ ਹੱਥ ਮੰਨਦੇ ਆ, ਤਾਂ ਕੀ ਉਹ ਝੂਠ ਬੋਲ ਰਹੇ ਆ? ਇਹਦੇ ਪਿੱਛੇ ਮੈਂ ਕਾਫੀ ਰਿਸਰਚ ਕੀਤੀ। ਹੁਣ ਤੁਸੀਂ ਗੂਗਲ 'ਤੇ ਜਾਓ ਅਤੇ ਸਰਚ ਕਰੋ ਕਿ ਕੌਣ ਲੋਕ ਇਸ Law ਦੇ ਵਿੱਚ ਬਿਲੀਵ ਕਰਦੇ ਆ। ਤੁਸੀਂ ਦੇਖੋਗੇ ਕਿ ਮੈਜੋਰਟੀ ਲੋਕ ਸੈਲੀਬ੍ਰਿਟੀਜ਼ ਆ, ਐਕਟਰਸ, ਸਿੰਗਰਸ ਵਗੈਰਾ। ਹੁਣ ਇਹਨਾਂ ਲੋਕਾਂ ਦਾ ਕ੍ਰੀਏਟਿਵ ਬ੍ਰੇਨ ਹੁੰਦਾ, ਇੱਕ ਕਲਾਕਾਰ ਦਿਮਾਗ ਹੁੰਦਾ। ਜ਼ਰੂਰੀ ਨਹੀਂ ਕਿ ਇਹ ਲੋਕ ਇਹੋ ਜਿਹੇ ਕੰਸੈਪਟਸ ਨੂੰ ਇੱਕ ਸਾਇੰਟਿਸਟ ਵਾਂਗ ਸਟੱਡੀ ਕਰਕੇ ਫਿਰ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰਦੇ ਆ।
Did you manifest the Met Gala? Did you think about it? Did you know it? Was was it even on the
I don't, I don't, I don't know the proper meaning of manifesto. Just
ਇਹਨਾਂ ਲੋਕਾਂ ਨੂੰ ਸਿਰਫ ਇੰਨਾ ਪਤਾ ਹੁੰਦਾ ਕਿ ਪੋਜ਼ੀਟਿਵ ਰਹਿ ਕੇ ਉਹਨਾਂ ਦੇ ਕੰਮ ਦੇ ਵਿੱਚ ਇੱਕ ਵਧੀਆ ਅਸਰ ਪੈ ਰਿਹਾ ਅਤੇ ਵਿਜ਼ੂਅਲਾਈਜੇਸ਼ਨਸ ਦੇ ਨਾਲ ਉਹਨਾਂ ਦੀ ਪਰਫੋਰਮੈਂਸ ਵਧੀਆ ਹੁੰਦੀ। ਬਸ ਉਹ ਚੀਜ਼ਾਂ ਨੂੰ ਉਹ ਹਲਕਾ ਹਲਕਾ ਆਪਣੇ ਮਾਈਂਡ 'ਚ ਰੱਖਦੇ ਆ ਅਤੇ ਨਾਲ ਢੇਰ ਸਾਰਾ ਹਾਰਡ ਵਰਕ ਕਰਦੇ ਆ।
आपको जस्ट काम करना है और अपने आप पे बिलीव करना है।
ਉਹਨਾਂ ਦਾ ਇੱਕ ਗਾਣਾ ਜਾਂ ਇੱਕ ਮੂਵੀ ਹਿੱਟ ਹੋਣ ਦੇ ਪਿੱਛੇ ਕਾਫੀ ਸਾਲਾਂ ਦਾ ਹਾਰਡ ਵਰਕ ਹੁੰਦਾ।
मैं रील्स देखी है कि दिलजीत शीशे आगे खड़े होकर बोलता था कि तू ऐसे करेगा, तू अब ऐसा, ऐसा नहीं है।
ਪਰ Law of Attraction ਦੇ ਜਿਹੜੇ ਪ੍ਰਚਾਰਕ ਆ, ਉਹ ਨੜਿਨਵੇਂ ਪਰਸੈਂਟ ਵਿਚਾਰਾਂ 'ਤੇ ਫੋਕਸ ਕਰਦੇ ਅਤੇ ਮਸਾਂ ਹੀ ਇੱਕ ਪਰਸੈਂਟ ਐਕਸ਼ਨ ਦੀ ਗੱਲ ਕਰਦੇ। ਜਦਕਿ ਅਸਲੀਅਤ ਤਾਂ ਇਹ ਹੈ, ਜੇ ਤੁਸੀਂ ਕੁਛ ਪਾਉਣਾ ਤਾਂ ਇਕੱਲੇ ਪੋਜ਼ੀਟਿਵ ਵਿਚਾਰ ਰੱਖ ਕੇ ਤੁਹਾਨੂੰ ਉਹ ਚੀਜ਼ ਨਹੀਂ ਮਿਲ ਸਕਦੀ। ਉਹਦੇ ਲਈ ਕਾਫੀ ਹਾਰਡ ਵਰਕ ਕਰਨਾ ਪੈਂਦਾ। ਸਿਰਫ ਕਾਪੀਆਂ ਦੇ ਉੱਤੇ ਐਫਰਮੇਸ਼ਨਸ ਲਿਖਣਾ, ਕਮਰੇ ਦੇ ਵਿੱਚ ਮਹਿੰਗੀ ਗੱਡੀ ਦੀ ਫੋਟੋ ਲਾਉਣਾ ਕਾਫੀ ਨਹੀਂ। ਹੁਣ ਇੱਥੇ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ Law of Attraction ਦਾ ਕੋਈ ਫਾਇਦਾ ਨਹੀਂ। ਜੇ ਬਿਲਕੁਲ ਹੀ ਯੂਜ਼ਲੈਸ ਹੁੰਦਾ ਤਾਂ ਅੱਜ ਸਾਡੇ ਕਲਚਰ 'ਚ ਇਹ ਜਿੰਦਾ ਨਾ ਹੁੰਦਾ। ਇਹਦੇ 'ਚ ਪੋਜ਼ੀਟਿਵ ਥਿੰਕਿੰਗ ਅਤੇ ਵਿਜ਼ੂਅਲਾਈਜੇਸ਼ਨ ਦੇ ਉੱਤੇ ਕਾਫੀ ਜ਼ੋਰ ਦਿੱਤਾ ਜਾਂਦਾ। ਵਿਜ਼ੂਅਲਾਈਜੇਸ਼ਨ ਹੁੰਦਾ ਕਿ ਆਪਣੇ ਆਪ ਨੂੰ ਮਨ ਦੇ ਵਿੱਚ ਇਮੈਜਿਨ ਕਰਨਾ ਕਿ ਜੋ ਤੁਹਾਡੀ ਇੱਛਾ ਉਹ ਪੂਰੀ ਹੋ ਚੁੱਕੀ ਹੈ। ਜਿਵੇਂ ਕਹਿੰਦੇ ਆ ਕਿ ਦਿਲਜੀਤ ਦੋਸਾਂਝ ਸ਼ੀਸ਼ੇ ਸਾਹਮਣੇ ਖੜ੍ਹੇ ਹੋ ਕੇ ਵਿਜ਼ੂਅਲਾਈਜ਼ ਕਰਦਾ ਸੀ ਕਿ ਉਹ ਬਹੁਤ ਵੱਡੇ ਸਟੇਜ 'ਤੇ ਪਰਫੋਰਮ ਕਰ ਰਿਹਾ। ਹੁਣ ਕਹਿਣ ਨੂੰ ਉਹ manifestation ਆ, ਪਰ ਇਹਨੂੰ ਆਮ ਭਾਸ਼ਾ ਦੇ ਵਿੱਚ ਅਸੀਂ ਗੋਲ ਸੈਟਿੰਗ ਵੀ ਕਹਿ ਸਕਦੇ ਹਾਂ, ਜੋ ਕਿ ਕਰਨੀ ਵੀ ਚਾਹੀਦੀ। ਸਿੱਧੀ ਜਿਹੀ ਗੱਲ ਆ ਕਿ ਜਿਹੜੇ ਲੋਕ ਗੋਲਸ ਸੈੱਟ ਕਰਦੇ ਆ, ਫਿਊਚਰ ਪਲੈਨਿੰਗ ਕਰਦੇ ਆ ਅਤੇ ਥੋੜ੍ਹਾ ਪੋਜ਼ੀਟਿਵ ਰਹਿੰਦੇ ਆ, ਉਹਨਾਂ ਦੇ ਸਕਸੈਸ ਦੇ ਚਾਂਸ ਥੋੜ੍ਹੇ ਜ਼ਿਆਦਾ ਹੁੰਦੇ। ਪੋਜ਼ੀਟਿਵ ਰਹਿਣਾ ਚੰਗੀ ਗੱਲ ਆ। ਜੇ ਤੁਸੀਂ ਸੋਚਦੇ ਹੋ ਕਿ ਮੈਂ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ, ਪਰ ਫਿਰ ਦਿਮਾਗ 'ਚ ਗੱਲ ਆਉਂਦੀ ਕਿ ਇਹ ਮੁਸ਼ਕਲ ਬਹੁਤ ਆ, ਇਹ ਹੋਣਾ ਨਹੀਂ, ਜੇ ਇਹ ਸੋਚ ਰੱਖੋਗੇ ਤਾਂ ਫਿਰ ਕੰਮ ਸਟਾਰਟ ਨਹੀਂ ਹੋ ਸਕਦਾ। ਮਤਲਬ ਕਿ Law of Attraction ਦਾ ਇੱਕ ਸਾਈਕੋਲੋਜੀਕਲ ਇਫੈਕਟ ਜ਼ਰੂਰ ਹੈਗਾ। ਪ੍ਰੋਬਲਮ ਕਿੱਥੇ ਆਉਂਦੀ ਕਿ ਉਹਦੇ 'ਚ ਇੱਕ ਸੁਪਰਨੈਚੁਰਲ ਐਲੀਮੈਂਟ ਪਾ ਦਿੰਦੇ, ਇੱਕ ਜਾਦੂਈ ਸ਼ਕਤੀਆਂ ਵਾਲਾ ਤੱਤ ਪਾਇਆ ਜਾਂਦਾ। ਕਹਿੰਦੇ ਇਹਨੂੰ ਸਾਇੰਟੀਫਿਕ ਆ, ਪਰ ਇਹਦਾ ਪ੍ਰੂਫ ਹੈ ਨਹੀਂ। ਜੇ ਇਹਨੂੰ ਸਾਇੰਟੀਫਿਕ ਕਹਿ ਕੇ ਨਾ ਪ੍ਰਚਾਰਿਆ ਜਾਏ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ। ਫਿਰ ਉਹ ਤੁਹਾਡਾ ਪਰਸਨਲ ਬਲੀਫ ਆ ਕਿ ਇਹਦੇ 'ਚ ਵਿਸ਼ਵਾਸ ਕਰਨਾ ਕਿ ਨਹੀਂ। ਹਰ ਕਿਸੇ ਨੂੰ ਆਪਣੇ ਪਰਸਨਲ ਬਲੀਫ ਰੱਖਣ ਦੀ ਪੂਰੀ ਆਜ਼ਾਦੀ ਹੈ, ਪਰ ਜਿਵੇਂ ਇਹਨੂੰ ਐਡਵਰਟਾਈਜ਼ ਕੀਤਾ ਜਾਂਦਾ ਉਹ ਕਾਫੀ ਗੁੰਮਰਾਹ ਕਰਦਾ। ਹੁਣ ਤੁਸੀਂ ਇੱਕ ਆਖਰੀ ਚੀਜ਼ ਦੇਖੋ, ਇਹ ਇੱਕ ਵਿਚਾਰਧਾਰਾ ਵਾ, ਇੱਕ ਆਈਡੀਓਲੋਜੀ ਆ। ਕਈਆਂ ਲਈ ਇਹ ਫਾਇਦੇਮੰਦ ਆ, ਪਰ ਕਈਆਂ ਲਈ ਨਹੀਂ। ਇਹ ਇੱਕ ਪਰਸਨਲ ਬਲੀਫ ਦੀ ਗੱਲ ਆ, ਪਰ ਇਹਦੇ ਪਿੱਛੇ ਇੱਕ ਕਾਫੀ ਵੱਡੀ ਇੰਡਸਟਰੀ ਆ। ਵੈਸੇ ਤਾਂ ਇਹ ਇੱਕ ਵੈਸਟਰਨ ਕਨਸੈਪਟ ਆ ਜਿਹਦੀ ਕੋਚਿੰਗ ਬੌਬ ਪ੍ਰੋਕਟਰ ਤੇ ਜੋ ਵਿਟਾਲ ਵਰਗੇ ਕਾਫੀ ਲੋਕ ਕਰਦੇ ਆ, ਪਰ ਇਹ ਹੁਣ ਇੰਡੀਆ ਦੇ ਵਿੱਚ ਵੀ ਕਾਫੀ ਪਪੂਲਰ ਹੋ ਗਈ ਆ, ਜਿਹਨੂੰ ਕੋਰਸਿਸ ਦੇ ਥਰੂ ਪੜ੍ਹਾਇਆ ਜਾਂਦਾ। ਤੁਸੀਂ ਹੈਰਾਨ ਰਹਿ ਜਾਓਗੇ ਇਹ ਸੁਣ ਕੇ ਕਿ ਹਜ਼ਾਰਾਂ ਹਜ਼ਾਰਾਂ ਰੁਪਇਆਂ ਦੇ ਇਹਦੇ ਕੋਰਸ ਆਉਂਦੇ ਆ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਦੀ ਅਮਾਊਂਟ ਹਜ਼ਾਰਾਂ ਡਾਲਰਾਂ ਤੱਕ ਪਹੁੰਚ ਜਾਂਦੀ। ਲੋਕਾਂ ਨੇ ਸਿਰਫ ਇਹੀ ਕਨਸੈਪਟ ਨੂੰ ਵੇਚ-ਵੇਚ ਕੇ ਆਪਣਾ ਕਰੀਅਰ ਖੜ੍ਹਾ ਕੀਤਾ ਪੂਰਾ। ਜਿਵੇਂ ਆਹ ਦੇਖੋ, ਤਿੰਨ ਲੱਖ ਚੁਰਾਸੀ ਹਜ਼ਾਰ ਦਾ ਕੋਰਸ ਮਟੀਰੀਅਲ ਜਿਹਨੂੰ ਪੈਕੇਜ ਬਣਾ ਕੇ ਵੇਚਿਆ ਜਾ ਰਿਹਾ ਤੇ ਲੋਕ ਲੈਂਦੇ ਵੀ ਨੇ।
मुझे मिल गए, कोच मिल गए।
ਇਹਨਾਂ ਕੋਰਸਿਸ 'ਚ ਤੁਹਾਨੂੰ ਪੈਸੇ ਮੈਨੀਫੈਸਟ ਕਰਨਾ ਸਿਖਾਉਂਦੇ ਆ, ਜਦ ਕਿ ਤੁਹਾਡਾ ਸਾਰਾ ਪੈਸਾ ਇਹ ਲੋਕ ਲੈ ਜਾਂਦੇ ਤੇ ਪੈਸਾ ਤੁਹਾਡੇ ਕੋਲ ਆਵੇ ਨਾ ਆਵੇ ਪਰ ਇਹਨਾਂ ਕੋਲ ਜ਼ਰੂਰ ਜਾ ਰਿਹਾ। ਦੇਖੋ, ਕੋਰਸਿਸ ਕੋਈ ਮਾੜੀ ਚੀਜ਼ ਨਹੀਂ। ਕਿਸੇ ਨੇ ਅਗਰ ਕੋਈ ਸਕਿੱਲ ਸਿੱਖਣਾ ਤਾਂ ਇੱਦਾਂ ਦੇ ਕੋਰਸ ਲੈ ਕੇ ਉਹ ਆਪਣੇ ਆਪ ਨੂੰ ਲੈਵਲ ਅਪ ਕਰ ਸਕਦਾ। ਪਰ ਹੋਰ ਪਲੇਟਫਾਰਮਸ ਬਹੁਤ ਨੇ ਜਿਨ੍ਹਾਂ 'ਤੇ ਕਾਫੀ ਅਫੋਰਡੇਬਲ ਪ੍ਰਾਈਸ ਦੇ ਉੱਤੇ ਕਾਫੀ ਵੈਲਿਊਏਬਲ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਜਿਵੇਂ ਮੈਂ ਅਗਰ ਕਿਸੇ ਟੋਪਿਕ ਨੂੰ ਡੂੰਘਾਈ ਦੇ ਨਾਲ ਪੜ੍ਹਨਾ ਹੋਵੇ ਤਾਂ ਮੈਂ ਔਡੀਬਲ ਯੂਜ਼ ਕਰਦਾ, ਜੋ ਕਿ ਬਹੁਤ ਹੀ ਅਫੋਰਡੇਬਲ ਆ ਅਤੇ ਜਿਹਦੇ 'ਤੇ ਕਾਫੀ ਵੈਲਿਊ ਮਿਲਦੀ ਆ। ਪਰ ਮੇਰੇ ਓਪੀਨੀਅਨ ਦੇ ਵਿੱਚ ਇੰਨੀ ਵਿਸ਼ਾਲ ਰਕਮ ਦੇ ਕੋਰਸਿਸ ਵਰਥ it ਨਹੀਂ ਆ। ਤਾਂ ਸਾਰਾ ਕੁਛ ਨਜ਼ਰ ਦੇ ਵਿੱਚ ਰੱਖਦੇ ਹੋਏ Law of Attraction ਅਸਲ ਦੇ ਵਿੱਚ ਸਕੈਮਰਸ ਦਾ ਇੱਕ ਹਥਿਆਰ ਆ। ਜਿਵੇਂ ਮੈਂ ਕਿਹਾ ਕਿ ਪੋਜ਼ੀਟਿਵਿਟੀ ਅਤੇ ਵਿਜ਼ੂਅਲਾਈਜ਼ੇਸ਼ਨ ਆਪਣੇ ਆਪ ਦੇ ਵਿੱਚ ਕਾਫੀ ਯੂਜ਼ਫੁਲ ਨੇ, ਪਰ ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ Law of Attraction ਤੋਂ ਰਹਿਤ ਰੱਖ ਕੇ ਇੱਕ ਹੈਲਦੀ ਅਮਾਊਂਟ ਦੇ ਵਿੱਚ ਯੂਜ਼ ਕਰਨਾ ਚਾਹੀਦਾ। ਬਾਕੀ ਜਿਹਨੇ ਜੋ ਬਲੀਵ ਕਰਨਾ ਉਹ ਕਰ ਸਕਦਾ। ਸਹੀ ਕੀ ਹੈ ਅਤੇ ਗਲਤ ਕੀ ਹੈ ਇਹ ਮੈਂ ਤੁਹਾਡੇ 'ਤੇ ਛੱਡਦਾ। ਕਿੰਨੀ ਕੁ ਹੱਦ ਤੱਕ ਇਹ Law ਨੂੰ ਤੁਸੀਂ ਫੋਲੋ ਕਰਨਾ ਇਹ ਤੁਹਾਡੀ ਸ਼ਰਧਾ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕੀ ਵਿਚਾਰ ਨੇ Law of Attraction ਬਾਰੇ ਜਾਂ manifestation ਬਾਰੇ। ਬਾਕੀ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਸ ਕਨਸੈਪਟ ਬਾਰੇ ਪੂਰੀ ਜਾਣਕਾਰੀ ਪਤਾ ਲੱਗ ਸਕੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਧੰਨਵਾਦ।